ਕੀ ਤੁਹਾਨੂੰ ਪਤਾ ਹੈ ਕਿ ਅਨੰਤ ਅੰਬਾਨੀ ਦੀ ਪ੍ਰੀ ਵੈਡਿੰਗ ਤੇ ਟੋਟਲ ਕਿੰਨਾ ਖਰਚਾ ਆਇਆ? ਇਸ ਬਾਰੇ ਵੀਡੀਓ ਦੇ ਐਂਡ ਤੇ ਗੱਲ ਕਰਦੇ ਹਾਂ। ਪਹਿਲਾਂ ਇੱਕ ਸਰਸਰੀ ਨਜ਼ਰ ਮਾਰੀਏ। ਕਹਿੰਦੇ ਨੇ 2013 ਵਿੱਚ ਜਦੋਂ ਇੱਕ ਪੱਤਰਕਾਰ ਨੇ ਸ਼ਾਹਰੁਖ ਖਾਨ ਨੂੰ ਪੁੱਛਿਆ ਸੀ ਕਿ ਕਦੇ ਬਾਲੀਵੁੱਡ 'ਚ ਤਿੰਨੇ ਖਾਨ ਇਕੱਠੇ ਕੰਮ ਕਰ ਸਕਦੇ ਹਨ, ਤਾਂ ਉਹਨਾਂ ਨੇ ਮਜ਼ਾਕੀਆ ਲਹਿਜੇ ਵਿੱਚ ਜਵਾਬ ਦਿੱਤਾ ਕਿ ਇੱਕ ਨੂੰ ਸਾਈਨ ਕਰਨ ਦੀ ਕੋਸ਼ਿਸ਼ ਕਰਦੇ ਆਪਣੇ ਗਾਰਮੈਂਟ ਵੇਚਣੇ ਪੈਣਗੇ। ਸੋ ਇਸ ਦਾ ਮਤਲਬ ਇਹ ਹੈ ਕਿ ਜੇ ਇੱਕ ਨੂੰ ਸਾਈਨ ਕਰਵਾਉਣਾ ਮੁਸ਼ਕਲ ਹੈ ਤਾਂ ਤਿੰਨ ਤਿੰਨ ਖਾਨ ਇਕੱਠੇ ਇੱਕੋ ਜਗ੍ਹਾ, ਇਹੋ ਜਿਹਾ ਸੀਨ ਤੁਹਾਨੂੰ ਫਿਲਮ 'ਚ ਕੀ, ਐਡ ਵਿੱਚ ਵੇਖਣ ਨੂੰ ਵੀ ਨਹੀਂ ਮਿਲੇਗਾ, ਕਿਉਂਕਿ ਇਹ ਤਾਂ ਸਿਰਫ ਮੁਕੇਸ਼ ਅੰਬਾਨੀ ਹੀ ਕਰ ਸਕਦਾ ਹੈ। ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ, ਜੇ ਤਿੰਨੋਂ ਖਾਨ ਪ੍ਰੀ ਵੈਡਿੰਗ ਦੀ ਸਟੇਜ ਤੇ ਆਏ ਤੇ ਉਹਨਾਂ ਦਾ ਖਰਚਾ ਕੀ ਹੋਏਗਾ। ਪ੍ਰੀ ਵੈਡਿੰਗ 3 ਦਿਨਾਂ ਦਾ ਸਮਾਗਮ ਸੀ ਤੇ ਅੰਬਾਨੀਆਂ ਨੇ ਰਿਹਾਨਾ ਨੂੰ ਪਹਿਲੀ ਵਾਰ ਭਾਰਤ ਵਿੱਚ ਪਰਫਾਰਮ ਕਰਨ ਲਈ ਲਿਆ ਤੇ ਪੰਜਾਬੀ ਗਾਇਕ diljit donsanjh, ਕੁੱਲ ਮਿਲਾ ਕੇ 10 ਤੋਂ ਵੱਧ ਗਾਇਕਾਂ ਨੇ 3 ਦਿਨਾਂ ਵਿੱਚ ਪ੍ਰਦਰਸ਼ਨ ਕੀਤਾ। ਤੇ ਰਾਧਿਕਾ ਮਰਚੈਂਟ, ਅਨੰਤ ਦੀ ਮੰਗੇਤਰ ਅਤੇ ਅਰਬਪਤੀ ਵਿਰਾਨ ਮਰਚੈਂਟ ਦੀ ਧੀ, ਜਿਸ ਨੇ ਬਹੁਤ ਹੀ ਮਹਿੰਗਾ ਕਸਟਮ ਗਾਊਨ ਪਹਿਨਿਆ ਹੋਇਆ ਸੀ, ਤੇ ਨੀਤਾ ਅੰਬਾਨੀ, ਜਿਸ ਨੇ ਸਿਰਫ ਡਾਲਰ 60 ਮਿਲੀਅਨ ਦਾ ਪੰਨੇ ਦਾ ਹਾਰ ਹੀ ਪਹਿਨਿਆ ਹੋਇਆ ਸੀ, ਤੇ ਈਸ਼ਾ ਅੰਬਾਨੀ ਗਹਿਣਿਆਂ ਨਾਲ ਜੜੇ ਬਲਾਊਜ਼ ਨਾਲ। ਉਹ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਕੈਟਰਿੰਗ ਨੇ ਵੀ ਮੀਡੀਆ ਦਾ ਧਿਆਨ ਖਿੱਚਿਆ। 21 ਸ਼ੈਫਾਂ ਨੇ ਮੂੰਹ ਵਿੱਚ ਪਾਣੀ ਦੇਣ ਵਾਲੇ ਪਕਵਾਨਾਂ ਦੀ ਲੜੀ ਤਿਆਰ ਕੀਤੀ। ਨਾਸ਼ਤੇ ਲਈ 75 ਵੱਖ-ਵੱਖ ਪਕਵਾਨ, ਦੁਪਹਿਰ ਦੇ ਖਾਣੇ ਲਈ 200 ਤੋਂ ਵੱਧ ਤੇ ਰਾਤ ਦੇ ਖਾਣੇ ਲਈ ਲਗਭਗ 300 ਅਤੇ ਅੱਧੀ ਰਾਤ ਭੋਜਨ ਦੇ ਲਈ 85। 3 ਦਿਨਾਂ ਤੋਂ ਸਭ ਦੀਆਂ ਨਜ਼ਰਾਂ ਤੱਟਵਰਤੀ ਸ਼ਹਿਰ ਜਾਮਨਗਰ ਤੇ ਸਨ, ਜਿਸ ਦੇ ਛੋਟੇ ਘਰੇਲੂ ਹਵਾਈ ਅੱਡੇ ਨੂੰ 10 ਦਿਨਾਂ ਲਈ ਅੰਤਰਰਾਸ਼ਟਰੀ ਦਰਜਾ ਦਿੱਤਾ ਗਿਆ ਸੀ, ਤਾਂ ਜੋ ਸ਼ਹਿਰ ਦੇ ਅੰਦਰ ਅਤੇ ਬਾਹਰ ਸੈਂਕੜੇ ਪ੍ਰਾਈਵੇਟ ਜੈਟ ਉਡਾਣ ਭਰਨ ਵਾਲੇ ਮਹਿਮਾਨਾਂ ਦੀ ਸਹੂਲਤ ਦਿੱਤੀ ਜਾ ਸਕੇ। ਤੇ ਇਸ ਤੋਂ ਬਾਅਦ ਦੁਨੀਆ ਭਰ ਦੇ ਨਿਊਜ਼ ਪ੍ਰਕਾਸ਼ਨ ਵੀ ਤਿਉਹਾਰਾਂ ਵੱਲ ਖਿੱਚੇ ਗਏ ਸਨ ਤੇ ਅਜਿਹੇ ਸਮੇਂ ਵਿੱਚ ਦੌਲਤ ਦੇ ਇਸ ਪ੍ਰਦਰਸ਼ਨ ਨੂੰ ਸਮਝਣ ਵਿੱਚ ਅਸਮਰੱਥ ਲੱਗ ਰਹੇ ਹਾਂ। ਵੈਸੇ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਕਿੰਨੇ ਕਰੋੜ ਖਰਚ ਹੋਇਆ, ਪਰ ਇੱਕ ਨਿਊਜ਼ ਦੇ ਮੁਤਾਬਕ ਅੰਬਾਨੀ ਪਰਿਵਾਰ ਨੇ ਅਨੰਤ ਅਤੇ ਰਾਧਿਕਾ ਮਰਚੈਂਟ ਦੀ ਪ੍ਰੀ ਵੈਡਿੰਗ 'ਚ 1259 ਕਰੋੜ ਰੁਪਏ ਖਰਚ ਕੀਤੇ। ਇਹ ਤਾਂ ਸਿਰਫ ਪ੍ਰੀ ਵੈਡਿੰਗ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਜੁਲਾਈ ਤੱਕ ਸਾਨੂੰ ਹੋਰ ਇੰਤਜ਼ਾਰ ਕਰਨਾ ਪਵੇਗਾ, ਜਦੋਂ ਅਨੰਤ ਅਤੇ ਰਾਧਿਕਾ ਦਾ ਵਿਆਹ ਹੋਵੇਗਾ।